ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Karamjit Singh Bajwa. ਸੋ ਪੇਸ਼ ਹਾਂ ਅੱਜ ਇੱਕ ਨਵੀਂ ਕਵਿਤਾ ਦੇ ਨਾਲ, ਜਿਸ ਦਾ ਨਾਮ ਹੈ ਅੱਗ ਏ ਨਫ਼ਰਤ ਵਾਲੀ। ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਆਪਸ ਦੇ ਵਿੱਚ ਲੜਦੇ ਪੰਡਤ ਮੁੱਲਾ ਜੀ, ਕਿਸ ਦੇ ਘਰ ਵਿੱਚ ਸੜਿਆ ਵੱਡਾ ਚੁੱਲ੍ਹਾ ਜੀ। ਆਪਸ ਦੇ ਵਿੱਚ ਲੜਦੇ ਪੰਡਤ ਮੁੱਲਾ ਜੀ, ਕਿਸ ਦੇ ਘਰ ਵਿੱਚ ਸੜਿਆ ਵੱਡਾ ਚੁੱਲ੍ਹਾ ਜੀ। ਇਸੇ ਅੱਗ ਵਿੱਚ ਝੁਲਸੇ ਸਿੱਖ ਈਸਾਈ ਏ, ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਨਿੱਕੇ ਨਿੱਕੇ ਬਾਲ ਚਿੰਗਾਰੀ ਬਣ ਗਏ ਨੇ, ਇਸ ਅੱਗ ਵਿੱਚ ਆਪਣੇ ਪਰਾਏ ਸੜ ਗਏ ਨੇ। ਨਿੱਕੇ ਨਿੱਕੇ ਬਾਲ ਚਿੰਗਾਰੀ ਬਣ ਗਏ ਨੇ, ਇਸ ਅੱਗ ਵਿੱਚ ਆਪਣੇ ਪਰਾਏ ਸੜ ਗਏ ਨੇ। ਬਾਂਦਰਾਂ ਦੇ ਹੱਥ ਤੀਲੀ ਕਿਸ ਨੇ ਫੜਾਈ ਏ, ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਇਸ ਅੱਗ ਤੋਂ ਕੋਈ ਨਹੀਂ ਬਚਣਾ ਪੀਰ ਪੈਗੰਬਰ ਜੀ, ਮਸਜਿਦ ਸੜ ਕੇ ਸੁਆਹ ਹੋਣੀ ਨਾਲੇ ਹੋਣਾ ਮੰਦਰ ਵੀ। ਇਸ ਅੱਗ ਤੋਂ ਕੋਈ ਨਹੀਂ ਬਚਣਾ ਪੀਰ ਪੈਗੰਬਰ ਜੀ, ਮਸਜਿਦ ਸੜ ਕੇ ਸੁਆਹ ਹੋਣੀ ਨਾਲੇ ਹੋਣਾ ਮੰਦਰ ਵੀ। ਆਪੇ ਲਾ ਕੇ ਅੱਗ ਜੋ ਪਾਈ ਦੁਹਾਈ ਏ, ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਰਾਜਨੀਤੀ ਦੇ ਚੱਕਰ ਵਿੱਚ ਫੁੱਟ ਪਾਈ ਧਰਮਾਂ ਦੀ, ਕੌਣ ਮੁਹੰਮਦ ਕੌਣ ਸ਼ਿਵਜੀ ਕੌਣ ਹੈ ਬਰਮਾ ਜੀ। ਰਾਜਨੀਤੀ ਦੇ ਚੱਕਰ ਵਿੱਚ ਫੁੱਟ ਪਾਈ ਧਰਮਾਂ ਦੀ, ਕੌਣ ਮੁਹੰਮਦ ਕੌਣ ਸ਼ਿਵਜੀ ਕੌਣ ਹੈ ਬਰਮਾ ਜੀ। ਵਿਹੜੇ ਦੇ ਵਿੱਚ ਵੈਣ ਪਈ ਪਾਵੇ, ਇਹ ਕਿਸ ਦੀ ਭਰਜਾਈ ਏ, ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਇਸ ਅੱਗ ਵਿੱਚ ਬਾਜਵਾ ਕੀ ਖੱਟਿਆ ਲੋਕਾਂ ਨੇ, ਧਰਮਾਂ ਪਿੱਛੇ ਲੜ ਲੜ ਮਰਨਾ ਬੜਾ ਹੀ ਸੌਖਾ ਏ। ਇਸ ਅੱਗ ਵਿੱਚ ਬਾਜਵਾ ਦੱਸ ਕੀ ਖੱਟਿਆ ਲੋਕਾਂ ਨੇ, ਧਰਮਾਂ ਪਿੱਛੇ ਲੜ ਲੜ ਮਰਨਾ ਬੜਾ ਹੀ ਸੌਖਾ ਏ। ਕੌਣ ਏ ਬਰਖੁਰਦਾਰ ਜਿਸ ਦੀ ਸ਼ਾਮਤ ਆਈ ਏ, ਮੇਰੇ ਘਰ ਤੱਕ ਧੂੰਆਂ ਬਣ ਕੇ ਆਈ ਏ, ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਅੱਗ ਇਹ ਨਫ਼ਰਤ ਵਾਲੀ ਕਿਸ ਨੇ ਲਾਈ ਏ। ਧੰਨਵਾਦ ਦੋਸਤੋ, ਜੇ ਚੰਗੀ ਲੱਗੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਤੇ ਇਹ ਕਵਿਤਾ ਉਹਨਾਂ ਵਾਸਤੇ ਹੈ ਜਿਹੜੇ ਸਵੇਰੇ ਉੱਠਦੇ ਹੀ ਚਾਹ ਨਹੀਂ ਪੀਂਦੇ, ਮੂੰਹ ਨਹੀਂ ਧੋਂਦੇ ਤੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਸ ਹਿੰਦੂ ਮੁਸਲਮ ਹਿੰਦੂ ਮੁਸਲਮ ਕਰਨ ਲੱਗ ਜਾਂਦੇ ਨੇ।